ਉਹ ਨਾਲੇ ਭੂਤ, ਹੁਣ ਮੈਨੂੰ ਇਹ ਦੱਸ ਕਿ ਤੂੰ ਮੈਰਿਡ ਆ ਕਿ ਜਾਂ ਫਿਰ ਅਨਮੈਰਿਡ ਆ?
ਮੈਂ ਹਜੇ ਵਿਆਹ ਨਹੀਂ ਕਰਾਇਆ। ਮੇਰੇ ਵਿਆਹ ਦੀ ਗੱਲਬਾਤ ਬਹੁਤ ਸਾਰੀਆਂ ਚੜੇਲਾਂ ਨਾਲ ਚੱਲ ਰਹੀ ਆ, ਪਰ ਮੈਨੂੰ ਕੋਈ ਪਸੰਦ ਹੀ ਨਹੀਂ ਆਂਦੀ।
ਉਹ ਤੈਨੂੰ ਪਸੰਦ ਨਹੀਂ ਆਈ, ਤੂੰ ਕੀ ਪ੍ਰਿਯੰਕਾ ਚੋਪੜਾ ਨਾਲ ਵਿਆਹ ਕਰਾਉਣਾ ਓਏ?
ਆਏ ਨਹੀਂ ਓਏ, ਤੂੰ ਵਿਆਹ ਦੀ ਗੱਲ ਕਰਦਾ, ਮੈਂ ਤੇ ਫਿਲਮਾਂ ਵਿੱਚ ਵੀ ਕੰਮ ਕੀਤਾ।
ਉਹ ਤੂੰ ਫਿਲਮਾਂ 'ਚ ਵੀ ਆਉਣਾ ਈ?
ਮੈਂ ਉਹ ਭੂਤ ਆ, ਮੈਂ ਫਿਲਮਾਂ 'ਚ ਕੰਮ ਕੀਤਾ।
ਤੂੰ ਕਿਹੜੀ ਕਿਹੜੀ ਫਿਲਮ 'ਚ ਆਇਆ ਈ?
ਮੈਂ ਦਹਿਸ਼ਤ ਫਿਲਮ 'ਚ ਕੰਮ ਕੀਤਾ, ਦਰਵਾਜ਼ਾ ਫਿਲਮ 'ਚ ਕੰਮ ਕੀਤਾ, ਜਾਨੀ ਦੁਸ਼ਮਣ 'ਚ ਵੀ ਕੰਮ ਕੀਤਾ।
ਉਹ ਤੂੰ ਥਾਣੇ ਦੇ ਵਿੱਚ ਆ ਕੇ ਪੁਲਿਸ ਸਾਹਮਣੇ ਝੂਠ ਬੋਲੀ ਜਾਂਦਾ ਓਏ। ਉਹ ਮੈਂ ਦਹਿਸ਼ਤ ਫਿਲਮ ਵੀ ਦੇਖੀ ਆ, ਮੈਂ ਦਰਵਾਜ਼ਾ ਫਿਲਮ ਵੀ ਦੇਖੀ ਆ, ਉਹ ਮੈਂ ਜਾਨੀ ਦੁਸ਼ਮਣ ਫਿਲਮ ਦੇਖੀ ਆ। ਉਹਦੇ ਵਿੱਚ ਤਾਂ ਭੂਤ ਆਪਣੇ ਆ ਸੰਜੀਵ ਕੁਮਾਰ ਸੀਗਾ।
ਹਾਂ, ਉਹਦੇ ਵਿੱਚ ਭੂਤ ਸੰਜੀਵ ਕੁਮਾਰ ਸੀਗਾ। ਜਿੱਦਣ ਉੱਥੇ ਮੇਰਾ ਸੀਨ ਸੀ, ਉਦਣ ਮੈਂ ਬਿਮਾਰ ਸੀਗਾ।
ਲਓ ਵੀ, ਮੈਨੂੰ ਲੱਗਦਾ ਕਿ ਹੁਣ ਮਾਣ ਤਾਣ ਹੋ ਜਾਊਗਾ, ਪਰ ਸਾਹਿਬ ਸਾਡਾ ਕੰਜੂਸ ਹੈ, ਐਸੇ ਕਰਕੇ ਮਹਿੰਦਰ ਸਿੰਘ ਨੇ ਕਬਰਿਸਤਾਨ ਤੋਂ ਫੜ ਕੇ ਲਿਆਂਦਾ ਭੂਤ ਹੈ।
ਓਏ, ਤੂੰ ਮੇਰੀ ਬੇਇੱਜ਼ਤੀ ਕੀਤੀ ਆ।
ਨਾ ਹੋਰ ਮੈਂ ਤੇਰੀ ਰੋਟੀ ਕਰਾਂ?
ਮੈਂ ਇੱਥੇ ਆਪਣੀ ਭੈਣ ਨੂੰ ਬੁਲਾ ਕੇ ਥਾਣੇ 'ਚ ਤਬਾਹੀ ਮਚਾ ਦਿਆਂਗਾ। ਐਨ ਬੈਨ ਸ਼ੈਨ, ਆ ਜਾ ਮੇਰੀ ਭੈਣ। ਆ ਗਈ ਏ ਮੇਰੀ ਭੈਣ, ਹੁਣ ਥਾਣੇ 'ਚ ਤਬਾਹੀ ਮਚਾ ਦਿਆਂਗੇ।
ਉਹ ਤੂੰ ਕੌਣ ਐ?
ਵੀਰਾ, ਵੀਰਾ, ਵੀਰਾ।
ਉਹ ਕੌਣ ਆ ਤੂੰ?
ਮੈਂ ਇਸ ਭੂਤ ਦੀ ਭੈਣ ਹਾਂ।
ਉਹ ਤਾਂ ਸ਼ਕਲੋਂ ਲੱਗਦੀ ਤੂੰ ਡੈਣ ਐ। ਉਹ ਨਾਲੇ ਤੂੰ ਠੀਕ ਹੀ ਕਹਿਣਾ ਸੀ ਕਿ ਮੇਰੀ ਭੈਣ ਦਾ ਬਿਊਟੀ ਪਾਰਲਰ ਐ, ਮੈਨੂੰ ਲੱਗਦਾ ਸਾਰਾ ਮੇਕਅਪ ਆਪ ਹੀ ਕਰਕੇ ਆ ਗਈ ਐ।
ਓਏ, ਤੂੰ ਆਪਣੀ ਤਬਾਹੀ ਬਾਰੇ ਸੋਚ।
ਉਹ ਮੇਰੀ ਸੁਣ ਗੱਲ, ਉਹ ਤੂੰ ਇੱਥੇ ਕਰਨ ਕੀ ਆਈ ਆ?
ਤੁਸੀਂ ਇਹ ਦੱਸੋ, ਤੁਸੀਂ ਮੇਰੇ ਵੀਰ ਨੂੰ ਕਿਉਂ ਫੜਿਆ?
ਲੈ, ਮੇਰੇ ਭਰਾ ਨੂੰ ਕਿਉਂ ਫੜਿਆ? ਉਹ ਭਰਾ ਹੋਊਗਾ ਇਹ ਤੇਰਾ। ਉਹ ਤੈਨੂੰ ਨਹੀਂ ਪਤਾ ਇਹ ਕਿੰਨਾ ਭੂਏ ਚੜਿਆ।
ਅੱਜ ਰੱਖੜੀ ਦਾ ਦਿਨ ਹੈ, ਮੈਂ ਆਪਣੇ ਭਰਾ ਨੂੰ ਰੱਖੜੀ ਬੰਨਣ ਆਈ ਹਾਂ।
ਲੈ ਦੱਸ, ਕਮਾਲ ਦੀ ਗੱਲ ਐ, ਰੱਖੜੀ ਬੰਨਣ ਆਈ ਐ। ਉਹ ਅਸੀਂ ਇਹਨੂੰ ਜੇਲ੍ਹ 'ਚ ਪੂਰਾ ਹੀ ਬੰਨਿਆ ਹੋਇਆ, ਹੁਣ ਰੱਖੜੀ ਬੰਨਣੀ ਬਾਕੀ ਰਹਿ ਗਈ ਐ। ਉਹ ਨਾਲੇ ਤੈਨੂੰ ਰੱਖੜੀ ਬੰਨਣ ਦਾ ਕੀ ਫਾਇਦਾ, ਇਹਨੇ ਕਿਹੜਾ ਤੈਨੂੰ ਲੈ ਕੇ ਦੇਣਾ ਸੂਟ ਐ।
ਮੇਰੇ ਭਰਾ ਨੇ ਪਿਛਲੀ ਵਾਰ ਮੈਨੂੰ ਲੈ ਕੇ ਦਿੱਤਾ ਸੀ ਬੜਾ ਮਹਿੰਗਾ ਮਹਿੰਗਾ ਮਹਿੰਗਾ।
ਕੀ?
ਲਹਿੰਗਾ, ਲਹਿੰਗਾ, ਲਹਿੰਗਾ।